ਮਿੱਤਰੋ, ਛੋਟੇ ਕਿਸਾਨ ਵੀਰ ਖਾਤਰ ਜਿਵੇਂ ਕਹਦੇ ਦੀਵਾਲੀ ਵਾਲਾ ਤੋਹਫਾ ਲੈ ਕੇ ਆਇਆ ਮਹਿੰਦਰਾ ਜੀ ਚਾਰ ਸੌ ਪਝੱਤਰ ਟੀਜੂ ਵਾਲਾ ਮਾਡਲ ਆ। ਇਹਦਾ ਫਰਕ ਕੀ ਹੁੰਦਾ? ਇਹਦੇ ਮੋਟੀ ਕਰੈਂਕ ਹੁੰਦੀ ਆ, ਕਰੈਂਕ ਮੋਟੀ ਹੁੰਦੀ ਆ ਦੂਜੇ ਚਾਰ ਸੌ ਪਝੱਤਰ ਨਾਲੋਂ।
ਹਾਂ,
ਸਿੰਗਲ ਕਲੱਚ ਦੇ ਵਿੱਚ ਆ, ਟਾਇਰਾਂ ਦੀ ਕੰਡੀਸ਼ਨ। ਬਾਕੀ ਬਿੱਟੂ ਆਪਣੇ ਨਾਲ ਦਾ ਹੀ ਜਾਣਕਾਰੀ ਬਾਈ।
ਚੌਕੜਾ ਨਵਾਂ, ਮੋਗੇ ਦਾ ਨੰਬਰ ਹੈ, ਉਣੰਜਾ ਗਿਆਰਾਂ ਨੰਬਰ ਹੈ, ਬੜਾ ਸੋਹਣਾ ਟਰੈਕਟਰ ਦਾ ਨੰਬਰ।
ਹਾਂਜੀ, ਉਣੰਜਾ ਗਿਆਰਾਂ ਨੰਬਰ ਆ, ਮੋਗੇ ਦਾ ਨੰਬਰ ਆ, ਪੀਵੀ ਉਨੱਤੀ।
ਹਾਂ, ਪੀ ਵੀ ਉਨੱਤੀ ਉਣੰਜਾ ਗਿਆਰਾਂ, ਟਾਇਰ ਚੌਕੜਾ ਨਵਾਂ।
ਟਾਇਰ ਨਵੇਂ ਨੇ,
ਛੋਟਾ ਜ਼ਿਮੀਂਦਾਰ ਯਾਰ ਬਾਹ ਕੇ ਤਸੱਲੀ ਕਰਕੇ ਲੈ ਜੇ, ਗੁਣ ਗਾਊਗਾ ਵੀ ਚੀਜ਼ ਦਿੱਤੀ ਦੀ ਕੋਈ।
ਠੀਕ ਹੈ ਵੀ ਚੀਜ਼ ਦਿੱਤੀ ਆ।
ਹੂੰ ਹਾਂ
ਤੇ ਇੰਜਣ ਦੀ ਜੇ ਗੱਲ ਕਰੀਏ, ਤੁਸੀਂ ਬਹੁਤ ਮਹਿੰਦਰੇ ਦੇਖੇ ਹੋਣਗੇ ਯਾਰ, ਆਹ ਜਗ੍ਹਾ ਤੁਹਾਨੂੰ ਕਾਲੇ ਜੀ ਮਿਲਣਗੇ, ਰੰਗ ਇੰਜਣ ਦਾ ਵਿੱਚ ਮਹਿੰਦਰਿਆਂ ਦਾ ਦੀਂਹਦੀ ਨਹੀਂ ਆਉਂਦਾ, ਰੰਗ ਵੀ ਸਾਰਾ ਪਿਆ।
ਹਾਂ ਹਾਂ, ਬਲਾਕ ਬਲੂਕ ਤੇ ਰੰਗ ਦੇਖੀ ਬਾਈ ਕਿੰਨਾ ਪਿਆ
ਤੇ ਬਾਕੀ ਯਾਰ ਆਹ ਸੀਲਾਂ ਜਿਹੀਆਂ ਜਿਹੜੀਆਂ ਇਹ ਮਿਸਤਰੀ ਲਾ ਕੇ ਧਰ ਦਿੰਦਾ, ਇਹ ਉਵੇਂ ਪਈਆਂ ਇੱਧਰਲੇ ਪਾਸੇ।
ਆ। ਹਾਂ, ਆ ਦੇਖੀ ਬਲਾਕ ਤੇ ਰੰਗ ਕਿੰਨਾ ਪਿਆ ਟਰੈਕਟਰ ਨੂੰ।
ਤੇ ਇੱਧਰਲੇ ਪਾਸੇ ਬਲਾਕ ਵੀ ਦਿਖਾ ਦੇ, ਟਰੈਕਟਰ ਬਾਹਲਾ ਚੰਗਾ ਪਿਆ,
ਆ ਦੇਖੀ ਰੰਗ, ਲੋਕਾਂ ਦੇ ਰੰਗ ਰੁੰਗ ਮੱਚੇ ਪਏ ਹੁੰਦੇ ਨੇ ਉਰੋਂ ਬਲਾਕਾਂ ਬਲੂਕਾਂ ਨੂੰ।
ਮੱਚੇ ਪਏ ਹੁੰਦੇ ਆ ਚਾਰ ਸਪਰਿਓਂ। ਤੇ ਮਾਡਲ ਕਿੰਨਾ ਜੀ ਇਹ?
ਬਾਕੀ ਆਪਾਂ ਸਟਾਰਟ ਕਰਕੇ ਵੀ ਦਿਖਾ ਦਿੰਦੇ ਆ, ਮੰਨ ਕੇ ਚੱਲ ਟਰੈਕਟਰ।
ਬਾਹਰ ਦੇਖੋ ਮਿੱਤਰੋ, ਕੱਲੇ ਟਰੈਕਟਰ ਦੀ ਸਲੈਂਸਰ ਚੋਂ ਆਵਾਜ਼ ਆਉਂਦੀ ਆ, ਕੁਛ ਨਹੀਂ ਖੜਕਦਾ ਹੋਰ।
ਹਾਂ,
ਕਿਆ ਬਾਤ ਆ, ਬਾਜ਼ ਤੁਹਾਨੂੰ ਚੈੱਕ ਕਰਾਤੀ। ਤੇ ਮਾਡਲ ਤੇ ਰੇਟ ਦੱਸੀ ਬਈ ਬਿੱਟੂ, ਕਿੰਨੇ ਦਾ ਦੇਣਾ ਇਹ ਹੁਣ?
ਰੇਟ ਸਤਾਨਵੇਂ ਮਾਡਲ ਆ, ਬਾਜਵੀਆ ਦੱਸਦਾ ਇੱਕ ਪਚਵੰਜਾ
ਹਾਂਜੀ, ਜਮਾ ਬਾਜਬ ਡੇਢ ਲੱਖ ਦਾ ਲੈ ਜਿਓ ਯਾਰ, ਠੀਕ ਆ, ਡੇਢ ਲੱਖ ਦਾ ਟਰੈਕਟਰ ਲੈ ਜਿਓ,
ਕਹਿਤਾ ਯਾਰ, ਅੱਜ ਦੀਵਾਲੀ ਆਫਰ ਹੈ ਬਾਈ ਦੀ, ਲਟਾਉਣੀ ਨਹੀਂ।
ਡੇਢ ਲੱਖ ਰੁਪਏ ਦਾ ਟਰੈਕਟਰ ਲੈ ਜਾਓ, ਪੀਬੀ ਉਨੱਤੀ ਨੰਬਰ। ਇਦੂ ਚੰਗਾ ਟਰੈਕਟਰ ਤੁਹਾਨੂੰ ਮਿਲਣਾ ਨਹੀਂ। ਇੰਜਣ ਰੁਪਈਏ ਦਾ ਰੁਪਈਆ ਪਿਆ, ਗੇਅਰ ਇੰਜਣ ਦੀ ਗਾਰੰਟੀ ਆ, ਤਸੱਲੀ ਤੁਸੀਂ ਆ ਕੇ ਕਰਨੀ ਆ। ਨੰਬਰ ਸਕਰੀਨ ਦੇ ਉੱਤੇ ਲਾਤਾ।